lawrencebishnoi ਦੇ ਇੰਟਰਵਿਊ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਐਸਆਈਟੀ ਦੇ ਵੱਲੋਂ ਜੋ ਜਾਂਚ ਕਰਨ ਤੋਂ ਬਾਅਦ ਰਿਪੋਰਟ ਸੌਂਪੀ ਗਈ ਹੈ, ਉਸ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਜੋ ਦੋ ਇੰਟਰਵਿਊ ਕੀਤੇ ਗਏ ਨੇ, ਇਹ ਦੋਵੇਂ ਪੰਜਾਬ ਅਤੇ rajasthan ਦੇ ਵਿੱਚ ਹੋਏ ਨੇ। ਪਹਿਲਾ ਇੰਟਰਵਿਊ ਜੋ ਹੋਇਆ ਸੀ ਖਰੜ ਸੀਆਈਏ ਸਟਾਫ ਦੇ ਵਿੱਚ ਕੀਤਾ ਗਿਆ ਤੇ ਦੂਸਰਾ ਇੰਟਰਵਿਊ rajasthan ਦੀ ਜੇਲ੍ਹ ਦੇ ਵਿੱਚੋਂ ਹੋਇਆ। ਤਾਂ ਪੰਜਾਬ ਸਰਕਾਰ ਲਗਾਤਾਰ ਅਤੇ ਪੰਜਾਬ ਸਰਕਾਰ ਦੇ ਜੋ ਨੁਮਾਇੰਦੇ ਸਨ ਕਹਿੰਦੇ ਰਹਿੰਦੇ ਸੀ ਕਿ ਇਹ ਇੰਟਰਵਿਊ ਪੰਜਾਬ ਦੀਆਂ ਜੇਲ੍ਹਾਂ ਵਿੱਚ ਨਹੀਂ ਹੋਏ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਨਵੀਂ ਗੱਲ ਸਾਹਮਣੇ ਆ ਗਈ ਹੈ। ਹਾਈ ਕੋਰਟ ਦੇ ਵਿੱਚ ਐਸਆਈਟੀ ਦੇ ਵੱਲੋਂ ਜਾਂਚ ਕਰਨ ਤੋਂ ਬਾਅਦ ਰਿਪੋਰਟ ਪੇਸ਼ ਕੀਤੀ ਗਈ ਹੈ ਤੇ ਇਹ ਦੋ ਇੰਟਰਵਿਊ ਦੇ ਬਾਰੇ ਵੱਡੇ ਖੁਲਾਸੇ ਹੋਏ ਨੇ ਕਿ ਦੋਵੇਂ ਇੰਟਰਵਿਊ ਜੋ ਹੋਏ ਨੇ, ਇੱਕ ਪੰਜਾਬ ਤੇ ਦੂਜਾ rajasthan ਦੇ ਵਿੱਚ ਹੋਇਆ। ਪਹਿਲਾ ਇੰਟਰਵਿਊ ਖਰੜ ਸੀਆਈਏ ਸਟਾਫ ਦੇ ਵਿੱਚ ਹੋਇਆ। ਜਦੋਂ ਸਿੱਧੂ ਮੂਸੇਵਾਲਾ ਕਤਲ ਮਾਮਲੇ ਤੋਂ ਬਾਅਦ lawrencebishnoi ਨੂੰ ਪੰਜਾਬ ਲਿਆਂਦਾ ਜਾਂਦਾ ਹੈ ਤਾਂ ਖਰੜ ਸੀਆਈਏ ਸਟਾਫ ਦੇ ਵਿੱਚ ਪੁੱਛਗਿੱਛ ਕੀਤੀ ਜਾਂਦੀ ਹੈ। ਇੱਥੋਂ ਹੀ ਇਸ ਇੰਟਰਵਿਊ ਦੇ ਜਿਹੜਾ ਕੀਤੇ ਜਾਣ ਦੀ ਹੁਣ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਇੰਟਰਵਿਊ ਪੰਜਾਬ ਦੇ ਖਰੜ ਇਲਾਕੇ ਦੇ ਸੀਆਈਏ ਸਟਾਫ ਦੇ ਵਿੱਚੋਂ ਕੀਤਾ ਗਿਆ ਹੈ। ਇੱਕ ਚੈਨਲ ਦੇ ਵੱਲੋਂ ਦੋ ਇੰਟਰਵਿਊ ਕੀਤੇ ਗਏ ਸੀ, ਜਿਸ ਤੋਂ ਬਾਅਦ ਇਹਨਾਂ ਇੰਟਰਵਿਊ ਦੇ ਉੱਤੇ ਬਿਆਨ ਦਿੱਤੇ ਗਏ ਸੀ ਤੇ ਆਖਿਆ ਗਿਆ ਸੀ ਕਿ ਪੰਜਾਬ ਦੇ ਵਿੱਚ ਕੋਈ ਵੀ ਇੰਟਰਵਿਊ ਇਹਨਾਂ ਦੇ ਵਿੱਚੋਂ ਨਹੀਂ ਹੋਇਆ। ਪਰ ਹੁਣ ਇਹ ਮਾਮਲਾ ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚਿਆ, ਉੱਥੇ ਜਾਂਚ ਐਸਆਈਟੀ ਦੇ ਵੱਲੋਂ ਕਰਕੇ ਜਿਹੜੀ ਇਹ ਰਿਪੋਰਟ ਦਿੱਤੀ ਗਈ ਹੈ, ਉਸ ਦੇ ਵਿੱਚ ਸਾਹਮਣੇ ਆ ਗਿਆ ਕਿ ਇੱਕ ਇੰਟਰਵਿਊ ਪੰਜਾਬ ਦੀ ਖਰੜ ਸੀਆਈਏ ਸਟਾਫ ਦੇ ਵਿੱਚ ਤੇ ਦੂਜਾ rajasthan ਦੇ ਵਿੱਚ ਜੇਲ੍ਹ ਦੇ ਵਿੱਚੋਂ ਕੀਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਪੰਜਾਬ ਅਤੇ rajasthan ਦੇ ਏਜੀ ਦੇ ਵੱਲੋਂ ਜੋ ਅਗਲਾ ਪੱਖ ਰੱਖਿਆ ਜਾਵੇਗਾ, ਉਸ ਬਾਰੇ ਵੀ ਅਪਡੇਟ ਤੁਹਾਨੂੰ ਕਰਦੇ ਰਹਾਂਗੇ। ਅਤੇ ਹੁਣ ਅਗਲੀ ਪੇਸ਼ੀ ਦੇ ਉੱਤੇ rajasthan ਦੇ ਏਜੀ ਨੂੰ ਪੇਸ਼ ਹੋਣ ਦੇ ਲਈ ਵੀ ਹੁਕਮ ਹਾਈ ਕੋਰਟ ਦੇ ਵੱਲੋਂ ਦੇ ਦਿੱਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਜੋ ਜੋ ਨਵੀਂ ਗੱਲ ਸਾਹਮਣੇ ਆਵੇਗੀ, ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ Corner Talks ਤੇ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।